Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਤੇ ਅੱਜ ਥਾਣਾ ਕਾਦੀਆਂ ਦੇ ਥਾਣਾ ਮੁਖੀ ਨਿਰਮਲ ਸਿੰਘ ਵੱਲੋਂ ਸ਼ਹਿਰ ਦੇ ਸਾਰੇ ਐਮਸੀ ਅਤੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਬੁਲਾ ਕੇ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਸ਼ਾਮਲ ਸਭ ਨੂੰ ਥਾਣਾ ਮੁਖੀ ਨਿਰਮਲ ਸਿੰਘ ਵੱਲੋਂ ਸੋਹ ਚੁਕਾਈ ਗਈ ਕਿ ਨਸ਼ਾ ਵੇਚਣ ਵਾਲਿਆਂ ਦੀ ਇਤਲਾਹ ਪੁਲਿਸ ਨੂੰ ਦਿੱਤੀ ਜਾਵੇ ਅਤੇ ਨਸ਼ਾ ਵੇਚਣ ਵਾਲੇ ਦੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਾ ਕੀਤੀ ਜਾਵੇ। ਉੱਥੇ ਹੀ ਪਹੁੰਚੇ ਪਿੰਡਾਂ ਦੇ ਮੌਜੂਦਾ ਪੰਚਾਂ ਸਰਪੰਚਾਂ ਨੇ ਕਿਹਾ ਕਿ ਅਸੀਂ ਆਪਣੇ ਪਿੰਡਾਂ ਵਿੱਚ ਮਤੇ ਪਾਵਾਂਗੇ ਅਤੇ ਨਸ਼ਾ ਵੇਚਣ ਵਾਲਿਆਂ ਦੇ ਨਾਮ ਐਸਐਚਓ ਸਾਹਿਬ ਨੂੰ ਦੇ ਕੇ ਕਾਰਵਾਈ ਜਾਵੇਗੀ। ਉੱਥੇ ਹੀ ਪ੍ਰੋਗਰਾਮ ਵਿੱਚ ਪੁੱਜੇ ਲੋਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਕਿ ਉਹਨਾਂ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਬਹੁਤ ਸ਼ਲਾਘਾਯੋਗ ਕਦਮ ਹੈ। ਦੇਖੋ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਮੂਹ ਪੰਚਾਇਤਾਂ
ਅਸੀਂ ਸਮੂਹ ਪੰਚਾਇਤਾਂ
ਕਾਦੀਆਂ ਦੇ ਮਹੱਲਾ ਨਿਵਾਸੀ
ਕਾਦੀਆਂ ਦੇ ਮੁਹੱਲਾ ਨਿਵਾਸੀ
ਕਸਮ ਖਾਂਦੇ ਆ
ਕਸਮ ਖਾਂਦੇ ਹਾਂ
ਕਿ ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ
ਕਿ ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ
ਜਦੋਂ ਉਹ ਫੜਿਆ ਜਾਂਦਾ
ਜਦੋਂ ਉਹ ਫੜਿਆ ਜਾਂਦਾ
ਤੇ ਉਹਦੀ ਜ਼ਮਾਨਤ ਕਰਾਉਣ ਜਾਂ ਪਿੱਛੇ ਥਾਣੇ ਉਹਦੀ ਮਦਦ ਲਈ ਨਹੀਂ ਜਾਵਾਂਗੇ।
ਉਹਦੀ ਜ਼ਮਾਨਤ ਕਰਾਉਣ ਦਾ ਮਗਰ ਪਿੱਛੇ ਨਹੀਂ ਆਵਾਂਗੇ।
ਤੇ ਜਿਹੜੇ ਵੀ ਕੋਈ ਨਸ਼ੇ ਕਰਦੇ ਆ
ਜਿਹੜੇ ਵੀ ਨਸ਼ੇ ਕਰਦੇ ਆ
ਉਹਨਾਂ ਨੂੰ ਤੁਹਾਨੂੰ ਦੱਸ ਕੇ ਤੇ ਹਸਪਤਾਲ 'ਚ ਦਾਖਲ ਕਰਵਾਵਾਂਗੇ। ਅਸੀਂ ਸਾਰੇ ਪੰਚਾਇਤਾਂ
ਸਾਰੀਆਂ ਪੰਚਾਇਤਾਂ
ਆਪਣੇ ਆਪਣੇ ਪਿੰਡਾਂ ਦੇ ਮਤੇ ਪਾਵਾਂਗੇ
ਆਪਣੇ ਆਪਣੇ ਪਿੰਡਾਂ ਦੇ ਮਤੇ ਪਾਵਾਂਗੇ
ਤੇ ਪਿੰਡਾਂ ਦੇ ਸਪੀਕਰਾਂ 'ਚ ਅਨਾਉਂਸ ਕਰਵਾਵਾਂਗੇ ਤਾਂ ਕਿ ਇਹ ਜਿਹੜੇ ਸਮਗਲਰ ਆ ਇਹਨਾਂ ਨੂੰ ਮੱਤ ਆ ਸਕੇ। ਜੈ ਹਿੰਦ।
ਜੈ ਹਿੰਦ।
ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਥਾਣਾ ਕਾਦੀਆਂ ਦੇ ਜਿੰਨੇ ਵੀ ਪੰਚਾਇਤਾਂ ਨੇ, ਜਿੰਨੇ ਵੀ ਮੁਹੱਲੇ ਨੇ, ਐਮਸੀ ਕਮੇਟੀਆਂ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਬੁਲਾ ਕੇ ਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ ਗਏ, ਮੀਟਿੰਗ ਕੀਤੀ ਗਈ ਤੇ ਉਹਨਾਂ ਨੇ ਮੈਨੂੰ ਜਿਹੜਾ ਵਾ ਅੱਜ ਵਿਸ਼ਵਾਸ ਦਵਾਇਆ ਤੇ ਕਸਮ ਵੀ ਖਾਧੀ ਹੈ ਕਿ ਜਿਹੜਾ ਵੀ ਕੋਈ ਵੀ ਨਸ਼ਾ ਵੇਚਣ ਵਾਲਾ ਉਹਦੇ ਅਸੀਂ ਜਾ ਕੇ ਜ਼ਮਾਨਤ ਨਹੀਂ ਕਰਵਾਵਾਂਗੇ, ਨਾ ਹੀ ਉਹਦੇ ਮਗਰ ਅਸੀਂ ਥਾਣੇ ਆਵਾਂਗੇ। ਤੇ ਪਿੰਡਾਂ ਦੇ ਵਿੱਚ ਮਤੇ ਵੀ ਪਾਉਣਗੇ, ਨਾਲ ਹੀ ਉਹ ਜਿਹੜੇ ਆ ਪਿੰਡਾਂ 'ਚ ਅਨਾਉਂਸਮੈਂਟਾਂ ਕਰਵਾਉਣਗੇ ਕਿ ਕੋਈ ਵੀ ਉਹਨਾਂ ਦੇ ਪਿੰਡ ਵਿੱਚ ਜੇ ਕੋਈ ਨਸ਼ਾ ਵੇਚਦਾ ਤੇ ਉਹ ਬੰਦ ਕਰ ਦੇ, ਅਸੀਂ ਨਸ਼ੇ ਨੂੰ ਜਿਹੜਾ ਵਾ ਨਸ਼ੇ ਵਾਲੇ ਦੇ ਮਗਰ ਨਹੀਂ ਜਾਵਾਂਗੇ, ਨਾ ਉਹਦੀ ਕੋਈ ਮਦਦ ਕਰਾਂਗੇ। ਤੇ ਮੇਰੇ ਵੱਲੋਂ ਵੀ ਨਸ਼ੇ ਵਾਲਿਆਂ ਨੂੰ ਵਾਰਨਿੰਗ ਹੈ ਕਿ ਜਿਹੜਾ ਵੀ ਨਸ਼ਾ ਵੇਚਣ ਵਾਲਾ ਵਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹ ਹਰ ਹੀਲੇ ਉਹਨੂੰ ਜਿਹੜਾ ਫੜ ਕੇ ਜੇਲ੍ਹਾਂ ਦੇ ਅੰਦਰ ਦਿੱਤਾ ਜਾਊਗਾ।
ਔਰ ਕਿਹੜੇ ਕਿਹੜੇ ਪਿੰਡ ਚੋਂ ਤੇ ਕਿਹੜੇ ਕਿਹੜੇ ਐਮਸੀ ਤੇ ਹਾਜ਼ਰ ਹੋਏ?
ਸਾਰੇ ਹੀ ਪਿੰਡਾਂ ਦੇ ਸਰਪੰਚ ਜਿਹੜੇ ਮੇਰੇ ਕਾਦੀਆਂ ਥਾਣੇ ਦੇ ਅੰਦਰ ਪੈਂਦੇ ਆ ਤੇ ਸਾਰੇ ਹੀ ਸ਼ਹਿਰ ਦੇ ਐਮਸੀ, ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਸਾਰਿਆਂ ਨੇ ਇਹ ਸ਼ਪਥ ਲਈ ਹੈ ਕਿ ਅਸੀਂ ਜਿਹੜਾ ਵਾ ਉਹ ਨਸ਼ੇੜੀਆਂ ਦੇ ਪਿੱਛੇ ਨਹੀਂ ਜਾਵਾਂਗੇ।
ਇਸ ਕਰਕੇ ਉਹਨਾਂ ਨੂੰ ਸਹੁੰ ਖਵਾਈ ਗਈ ਅੱਜ।
ਇਸ ਕਰਕੇ ਸਹੁੰ ਖਵਾਈ ਗਈ ਹੈ ਕਿ ਅਸੀਂ ਨਸ਼ੇੜੀਆਂ ਦੀ ਮਦਦ ਨਹੀਂ ਕਰਾਂਗੇ, ਜਿਹੜੇ ਸਮਗਲਰ ਆ, ਡਰੱਗ ਸਮਗਲਰ, ਉਹਨਾਂ ਦੀ ਮਦਦ ਨਹੀਂ ਕਰਾਂਗੇ, ਉਹਨਾਂ ਦੇ ਪਿੱਛੇ ਨਹੀਂ ਜਾਵਾਂਗੇ, ਉਹਨਾਂ ਦੀ ਜ਼ਮਾਨਤ ਨਹੀਂ ਦੇਵਾਂਗੇ।
ਮੈਂ ਕੈਪਟਨ ਨਰਿੰਦਰ ਸਿੰਘ, ਸਰਪੰਚ ਪਿੰਡ ਰਾਮਪੁਰ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਸਰਦਾਰ ਨਿਰਮਲ ਸਿੰਘ ਕਾਦੀਆਂ, ਉਹਨਾਂ ਨੇ ਸਾਰੇ ਹੀ ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਸ਼ਹਿਰ ਦੇ ਐਮਸੀ ਸਾਹਿਬਾਨ ਨੂੰ ਇੱਥੇ ਇਕੱਠਾ ਕੀਤਾ। ਸਾਰਿਆਂ ਨਾਲ ਬਹੁਤ ਹੀ ਸਤਿਕਾਰਯੋਗ ਉਹਨਾਂ ਨੇ ਜਿਹੜੀ ਆ ਉਹ ਗੱਲਬਾਤ ਕੀਤੀ ਆ ਔਰ ਇਸ ਗੱਲਬਾਤ ਦੌਰਾਨ ਜਿਹੜਾ ਉਹਨਾਂ ਦਾ ਮੇਨ ਫੋਕਸ ਸੀਗਾ, ਉਹ ਇਹ ਸੀਗਾ ਕਿ ਜੋ ਵੀ ਨਸ਼ੇ ਦੇ ਸਮਗਲਰ ਨੇ ਜਾਂ ਨਸ਼ਾ ਐਡਿਕਟਡ ਨੇ, ਅਗਰ ਕੋਈ ਸਮਗਲਰ ਆ ਤਾਂ ਉਹ ਬੰਦੇ ਦਾ ਸਾਨੂੰ ਦੱਸਿਆ ਜਾਵੇ ਔਰ ਅਗਰ ਅਸੀਂ ਉਹਨੂੰ ਫੜ ਲੈਂਦੇ ਆ ਤੇ ਕੋਈ ਵੀ ਬੰਦਾ ਉਹਦੇ ਪਿੱਛੇ ਜ਼ਮਾਨਤ ਲੈ ਕੇ, ਕੋਈ ਵੀ ਐਮਸੀ ਅਗਰ ਸ਼ਹਿਰ ਦਾ ਹੈ ਜਾਂ ਪਿੰਡ ਦਾ ਕੋਈ ਸਰਪੰਚ ਸਾਹਿਬਾਨ, ਲੰਬਰਦਾਰ ਹੈ ਜਾਂ ਮੈਂਬਰ ਹੈ, ਤਾਂ ਕੋਈ ਵੀ ਬੰਦਾ ਉਹਦੀ ਜ਼ਮਾਨਤ ਵਾਸਤੇ ਜਾਂ ਉਹਨੂੰ ਥਾਣਿਓਂ ਲੈ ਕੇ ਜਾਣ ਵਾਸਤੇ ਨਾ। ਮੇਨ ਇੱਕ ਇਹ ਸੀਗਾ। ਦੂਸਰਾ ਉਹਨਾਂ ਨੇ ਇਹ ਕਿਹਾ ਕਿ ਅਗਰ ਕੋਈ ਤੁਸੀਂ ਪਿੰਡ 'ਚ ਵੇਂਹਦੇ ਹੋ ਕਿ ਕੋਈ ਬੰਦਾ ਨਸ਼ਾ ਐਡਿਕਟਡ ਹੈਗਾ ਤੇ ਉਹਨੂੰ ਆਪਾਂ ਸਾਡੇ ਕੋਲ ਸਾਨੂੰ ਦੱਸੋ, ਅਸੀਂ ਉਹਨੂੰ ਫੜ ਕੇ ਲੈ ਕੇ ਜਾਵਾਂਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਅਸੀਂ ਦਾਖਲ ਕਰਾਵਾਂਗੇ ਔਰ ਉਹਦਾ ਇਲਾਜ ਹੋਵੇਗਾ। ਔਰ ਮੇਨ ਚੀਜ਼ ਉਹਨਾਂ ਕਹੀ ਹੈ ਕਿ ਤੁਸੀਂ ਆਪਣੇ ਪਿੰਡਾਂ 'ਚ ਜਾਓ, ਗੁਰਦੁਆਰੇ ਸਾਹਿਬ ਤੋਂ, ਮੰਦਿਰ ਤੋਂ, ਜੋ ਵੀ ਤੁਹਾਡੇ ਕੋਲ ਆਲਾ ਪਿੰਡ 'ਚ ਉਹਦੀ ਅਨਾਉਂਸਮੈਂਟ ਕਰਾਓ ਇਹੀ ਚੀਜ਼ ਦੀ ਕਿ ਜਾਂ ਲੋਕਾਂ ਨੂੰ ਅਵੇਅਰ ਕਰ ਸਕੀਏ। ਔਰ ਦੂਸਰਾ ਆਪਣੀ ਪੰਚਾਇਤਾਂ ਦੇ ਕਾਰਵਾਈ ਰਜਿਸਟਰ ਤੇ ਮਤਾ ਪਾ ਕੇ ਤੇ ਉਹਦੀ ਕੱਲ ਤੱਕ ਅਸੀਂ ਜਿਹੜੀ ਕਾਪੀ ਹੈਗੀ ਆ ਉਹ ਐਸਐਚਓ ਸਾਹਿਬ ਜਾਂ ਮੁਨਸ਼ੀ ਸਾਹਿਬ ਦੇ ਜਿਹੜੇ ਨੰਬਰ ਤੇ ਆ ਉਹ WhatsApp ਕਰ ਦਈਏ।
ਕਈ ਪਿੰਡਾਂ 'ਚ ਮਤਾ ਪੈ ਚੁੱਕਿਆ, ਤੁਹਾਡੇ ਪਿੰਡ 'ਚ ਪੈ ਗਿਆ?
ਸਾਡੇ ਪਿੰਡ 'ਚ ਅਜੇ ਨਹੀਂ ਪਿਆ। ਮੈਂ ਜਾ ਕੇ ਕਾਈਂਡਲੀ ਆਪਾਂ ਜਾਵਾਂਗੇ ਹੁਣ ਔਰ ਜਾ ਕੇ ਅਸੀਂ ਉਹਦਾ ਮਤਾ ਪਾ ਕੇ ਮੈਂਬਰ ਸਾਹਿਬਾਂ ਨਾਲ ਸਲਾਹ ਕਰਕੇ ਤੇ ਉਹ ਅਸੀਂ ਐਸਐਚਓ ਸਾਹਿਬ ਨੂੰ ਦੇਵਾਂਗੇ।
ਮੈਂ ਕਾਮਰੇਡ ਗੁਰਮੇਜ ਸਿੰਘ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ।
ਜੋ ਅੱਜ ਐਸਐਚਓ ਸਾਹਿਬ ਵੱਲੋਂ ਸਹੁੰ ਖਵਾਈ ਗਈ ਪਿੰਡਾਂ ਦੇ ਐਮਸੀਆਂ ਨੂੰ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਮੈਂ ਇਹਦੇ ਬਾਰੇ ਇਹ ਕਹਿਣਾ ਚਾਹੁੰਦਾ ਹਾਂ ਵੀ ਪਿੰਡਾਂ ਦੇ ਸਰਪੰਚਾਂ ਨੇ ਤੇ ਸ਼ਹਿਰ ਦੇ ਵਿੱਚ ਜਿਹੜੇ ਐਮਸੀ ਆ, ਉਹਨਾਂ ਨੇ ਵੀ ਅਸੀਂ ਬੇਨਤੀ ਕੀਤੀ ਆ ਵੀ ਆਪਣੇ ਪ- ਪਿੰਡਾਂ ਦੇ ਤੇ ਸ਼ਹਿਰ ਵਿੱਚ ਮਤੇ ਕਰਕੇ ਤੇ ਇਹ ਗੱਲ ਕਹੀ ਜਾਵੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ, ਤਸਕਰ ਨੇ, ਉਹਨਾਂ ਦੀ ਨਿਸ਼ਾਨਦੇਹੀ ਵੀ ਕੀਤੀ ਜਾਵੇ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਤੇ ਸਰਕਾਰ ਕਰੇਗੀ ਕਰੇਗੀ, ਪਰ ਉਹਨਾਂ ਦੀ ਜ਼ਮਾਨਤ ਨਾ ਕੋਈ ਦੇਵੇ ਤੇ ਨਾ ਹੀ ਉਹਨਾਂ ਦੀ ਕੋਈ ਪਿੱਠ ਪੂਰਤੀ ਕਰੇ। ਤੇ ਮੈਂ ਇਹਨਾਂ ਲਫ਼ਜ਼ਾਂ ਨਾਲ ਹੀ ਆਪ ਤੋਂ ਖਿਮਾ ਦਾ ਚਾਹੁੰਦਾ।
ਪਿੱਛੇ ਐਸ
ਉਹ ਜਿਹੜੀ ਲਿਸਟ ਸੀਗੀ, ਉਹ ਮੈਂ ਐਸਐਸ ਸਾਹਿਬ ਦੀ ਮੀਟਿੰਗ ਹੋਈ ਸਾਡੀ, ਮੈਂ ਉਹ ਦੇ ਕੇ ਆਇਆ ਸੀਗਾ। ਤੇ ਜਿਹੜੇ ਉਹ ਨਸ਼ਾ ਵੇਚਣ ਵਾਲੇ ਆ, ਉਹ ਜ਼ਿਆਦਾ ਆਰਐਸਐਸ ਦੇ ਬੰਦੇ ਆ ਤੇ ਉਹ ਉਹਨਾਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਅਸੀਂ ਯਤਨ ਕਰਾਂਗੇ ਵੀ ਉਹਦੇ ਖਿਲਾਫ ਕਾਰਵਾਈ ਜ਼ਰੂਰ ਹੋਵੇ।
ਤੁਸੀਂ ਐਸਐਚਓ ਸਾਹਿਬ ਨੂੰ ਦਿਓਗੇ ਲਿਸਟ ਜਿਹੜੀ ਕਾਰ?
ਅਸੀਂ ਐਸ ਐਸਐਚਓ ਸਾਹਿਬ ਨੂੰ ਵੀ ਲਿਸਟ ਦਿੱਤੀ ਆ ਜੀ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ, ਜ਼ਿਆਦਾ ਤਾਂ ਉਹਨਾਂ ਜ਼ਬਤ ਨਹੀਂ ਜਿੱਦਾਂ ਪੀਲਾ ਪੰਜਾ।
ਜਾਇਦਾਦਾਂ ਵੀ ਉਹਨਾਂ ਦੀਆਂ ਜ਼ਬਤ ਹੋਣੀਆਂ ਚਾਹੀਦੀਆਂ ਤੇ ਉਹ ਉਹਨਾਂ ਦੀ ਜਿਹੜੀ ਜੋ ਵੀ ਉਹਨਾਂ ਨੇ ਜਾਇਦਾਦਾਂ ਬਣਾਈਆਂ ਵਾ, ਉਹ ਕੁਰਕ ਹੋਣੀਆਂ ਚਾਹੀਦੀਆਂ।
ਮੈਂ ਗਗਨਦੀਪ ਸਿੰਘ ਸਰ, ਮੈਂ ਜੀ ਇਹ ਕਹਿਣਾ ਚਾਹੁੰਦਾ ਵੀ ਐਸਐਚਓ ਕਾਦੀਆਂ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ।
ਕੀ ਕਹਿਣਾ ਚਾਹੁੰਦੇ?
ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀਆਂ ਡਿਊਟੀਆਂ ਲਾਈਆਂ ਸੀ ਐਸਐਚਓ ਸਾਹਿਬ ਨੇ ਨਸ਼ੇ ਦੇ ਖਿਲਾਫ, ਉਹਨਾਂ ਦੇ ਖਿਲਾਫ ਜਿਹੜੇ ਸਾਡੇ ਐਸਐਚਓ ਬਹੁਤ ਸਤਿਕਾਰਯੋਗ ਇਮਾਨਦਾਰ ਹੈ, ਉਹਨਾਂ ਨੇ ਇਲਾਕੇ ਦੇ ਵਿੱਚ ਕਾਫੀ ਠੰਡ ਪਾਈ ਹੈ। ਜਿੱਥੇ ਦੀ ਗੱਲ ਸੰਯੋਗ ਦੀ ਗੱਲ ਹੈ, ਅਸੀਂ ਪੂਰਾ ਸਹਿਯੋਗ ਕਰਾਂਗੇ, ਉਹਨਾਂ ਦੇ ਨਾਲ ਕੋਆਪਰੇਟ ਕਰਾਂਗੇ।
ਇੱਕ ਪ੍ਰੋਗਰਾਮ ਕੀਤਾ ਗਿਆ ਐਸਐਚਓ ਸਾਹਿਬ ਨੂੰ ਥਾਣੇ ਦੇ ਸਰਪੰਚਾਂ ਦੇ ਐਮਸੀ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਕਾਦੀਆਂ ਥਾਣੇ ਪਬਲਿਕ ਅਕਾਊਂਟ ਚੀਟ ਪ੍ਰੋਗਰਾਮ ਬਣਿਆ, ਜਿਸ ਵਿੱਚ ਕਾਦੀਆਂ ਦੇ ਬਹੁਤ ਹੀ ਹੋਣਹਾਰ ਇਮਾਨਦਾਰ ਅਫਸਰ, ਸਖਤ ਮਿਹਨਤ ਕਰਨ ਵਾਲੇ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਨੇ ਕਾਦੀਆਂ ਥਾਣੇ ਦੇ ਨਾਲ ਲੱਗਦੇ ਪਿੰਡਾਂ ਦੇ ਸਰਪੰਚਾਂ, ਮੈਂਬਰਾਂ ਅਤੇ ਕਾਦੀਆਂ ਦੇ ਸਾਰੇ ਐਮਸੀ, ਸਾਬਕਾ ਐਮਸੀਆਂ ਦੀ ਥਾਣੇ ਉਚੇਚੇ ਤੌਰ ਤੇ ਮੀਟਿੰਗ ਸੱਦੀ ਹੈ, ਜਿਹੜੀ ਕਿ ਪੰਜਾਬ ਸਰਕਾਰ ਦੀ ਚਲੋ ਲੇਟ ਸ਼ੁਰੂਆਤ ਹੋਈ ਹੈ, ਪਰ ਪੰਜਾਬ ਸਰਕਾਰ ਦਾ ਜਿਹੜਾ ਨਸ਼ਾ ਵਿਰੁੱਧ ਯੁੱਧ ਦਾ ਮੁਹਿੰਮ ਮੁਹਿੰਮ ਆ, ਉਹਨੂੰ ਅੱਜ ਬਲ ਮਿਲਿਆ ਅਤੇ ਸ਼ਹਿਰ ਕਾਦੀਆਂ ਵਿੱਚ ਸੱਤਰ ਪਰਸੈਂਟ ਨਸ਼ਾ ਜਿਹੜਾ ਉਹ ਜਾਂ ਤੇ ਨਸ਼ੇ ਦੇ ਸੌਦਾਗਰ ਦੌੜ ਗਏ ਨੇ, ਕੁਝ ਉਹਨਾਂ ਨੇ।